2026 ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਪਹਿਲਾ ਦਿਨ ਆ ਤੇ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਆ T20 world cup ਦੀ ਤੇ ਉਸ ਤੋਂ ਬਾਅਦ IPL ਸ਼ੁਰੂ ਹੋ ਜਾਣਾ ਹੈ ਤੇ ਜੱਦੋ-ਜਹਿਦ ਜਿਹੜੀ ਕਿ ਸ਼ੁਰੂ ਹੋ ਚੁੱਕੀ ਆ। ਪੰਜਾਬ ਦੀ ਫੈਨ ਫੋਲੋਇੰਗ 1 ਨੰਬਰ ਤੇ ਆ ਚੁੱਕੀ ਆ, ਉਸ ਤੋਂ ਥੱਲੇ CSK ਆ ਚੁੱਕੀ ਆ ਤੇ ਫਿਰ RCB ਦਾ ਨੰਬਰ ਵੱਜਣ ਡਿਆ। ਤੇ ਸਭ ਤੋਂ ਵੱਡੀ ਰਾਈਵਲਰੀ ਵੇਖੀ ਜਾਵੇ ਤੇ ਸਭ ਤੋਂ ਵੱਡੀ ਜਿਹਨੂੰ ਕਹਿ ਸਕਦੇ ਆ ਜੰਗ ਵੇਖੀ ਜਾਵੇ ਟੀਮਾਂ ਦੇ ਵਿੱਚ ਤੇ CSK ਤੇ RCB ਆ। ਉਸ ਤੋਂ ਬਾਅਦ ਹੁਣ ਪੰਜਾਬ ਵੀ ਇਹਨਾਂ ਵਿੱਚ ਸ਼ਾਮਲ ਹੋ ਗਈ ਆ ਤੇ ਪੰਜਾਬ ਵਾਲਿਆਂ ਨੇ ਇੱਕ ਜਿਹੜਾ ਕਿ ਮੁੱਦਾ ਚੁੱਕ ਲਿਆ ਕਿ CSK ਦੇ ਵਿੱਚੋਂ ਜਿੱਦਣ ਧੋਨੀ ਨਿਕਲ ਗਿਆ, ਉਦਣ CSK ਨੂੰ ਕੁੱਟ ਦੇਣਾ ਆ। ਪਰ ਉਸ ਤੋਂ ਪਹਿਲਾਂ ਹੀ ਆਪਾਂ CSK ਨੂੰ 2025 ਦੇ ਵਿੱਚ ਲਗਾਤਾਰ ਹਰਾ ਚੁੱਕੇ ਆ। ਇੱਕ ਵੀ ਮੈਚ ਜਿਹੜਾ ਕਿ CSK ਨੂੰ ਜਿੱਤਣ ਨਹੀਂ ਦਿੱਤਾ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਮੈਚ ਹਰਾਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਅੱਜ RCB ਤੇ ਆਪਣੀ ਚੇਨਈ ਦੇ ਬਾਰੇ, ਕਿਉਂਕਿ ਚੇਨਈ ਦੇ ਵਿੱਚ ਕੁਝ ਇਦਾਂ ਦੇ ਪਲੇਅਰ ਆਏ ਨੇ ਤੇ RCB ਦੇ ਵਿੱਚ ਕੁਝ ਇਦਾਂ ਦੇ ਪਲੇਅਰ ਆਏ ਨੇ ਜਿਹੜੇ ਕਿ ਸਾਰੀਆਂ ਟੀਮਾਂ ਵਾਸਤੇ ਟੈਨਸ਼ਨ ਬਣੇ ਹੋਏ ਨੇ ਇਸ ਟਾਈਮ ਦੇ ਉੱਤੇ। ਆਪਾਂ ਪੰਜਾਬ ਦੀ ਤੇ RCB ਦੀ ਗੱਲ ਕੀਤੀ ਸੀਗੀ ਕਿ ਉਹਨਾਂ ਵਿੱਚ ਕੌਣ ਮਾਤ ਪਾਵੇਗਾ, ਉਹ ਵੀ ਵੀਡੀਓ ਤੁਸੀਂ ਜਾ ਕੇ ਵੇਖ ਸਕਦੇ ਹੋ। ਪਰ ਇਸ ਤੌਰ ਤੇ ਆਪਾਂ ਗੱਲ ਕਰੀਏ, ਧੋਨੀ ਜਿਹੜਾ ਕਿ ਉਹ ਕਮਾਨ ਸਾਂਭਦਾ ਹੋਇਆ ਦਿਖਾਈ ਦੇਣ ਡਿਆ ਆ। ਰੁਤੂਰਾਜ ਕੋਲੋਂ ਇੰਨਾ ਜਿਹੜਾ ਕਿ ਕੌਨਫੀਡੈਂਸ ਇਸ ਟਾਈਮ ਤੇ ਨਹੀਂ ਹੈਗਾ। ਟੀਮ ਇੰਡੀਆ ਦੇ ਵਿੱਚ ਉਹਨੂੰ ਮੌਕਾ ਨਹੀਂ ਮਿਲਿਆ ਇੰਨਾ ਵਧੀਆ ਪ੍ਰਦਰਸ਼ਨ ਕਰਨ ਤੋਂ ਬਾਅਦ। ਉਸ ਤੋਂ ਬਾਅਦ CSK ਵਿੱਚੋਂ ਧੋਨੀ ਦੇ ਹੀ ਸਾਰਾ ਜਿਹੜਾ ਕਿ ਉਹ ਜ਼ੋਰ ਜਾਂਦਾ ਹੈ। ਜਦੋਂ ਧੋਨੀ ਕਪਤਾਨ ਹੁੰਦਾ ਹੈ, ਜਦੋਂ ਰੁਤੂਰਾਜ ਗਾਇਕਵਾੜ ਨੂੰ ਬਾਹਰ ਕਰ ਦਿੱਤਾ ਜਾਂਦਾ ਇਹ ਕਹਿ ਕੇ ਵੀ ਉਹਨੂੰ ਸੱਟ ਲੱਗੀ ਹੈ, ਪਰ ਸੱਟ ਸੁੱਟ ਕੋਈ ਨਹੀਂ ਲੱਗੀ ਹੁੰਦੀ। ਉਹਨੂੰ ਸਾਫ਼ ਤੌਰ ਤੇ ਇਹ ਕਹਿਣਾ ਹੁੰਦਾ ਵੀ ਜਿਹੜਾ MS Dhoni ਆ, ਉਹਦੇ ਕੋਲ ਜਿਹੜੀ ਕਿ ਉਹ ਕਪਤਾਨੀ ਕਰਵਾਈ ਜਾਵੇ ਮੈਚਾਂ ਦੇ ਵਿੱਚ। ਲਗਾਤਾਰ ਹਾਰਨ ਤੋਂ ਬਾਅਦ CSK ਨੇ ਉਹ ਡਿਸੀਜਨ ਲਿਆ ਸੀਗਾ, ਰੁਤੂਰਾਜ ਨੂੰ ਕੁਝ ਜਿਹੜੀਆਂ ਕਿ ਸੱਟਾਂ ਲਾ ਕੇ ਬਾਹਰ ਕਰ ਦਿੱਤਾ ਸੀਗਾ। ਉਹਨਾਂ ਦੀ ਇੱਕ ਝੂਠਾ ਕਹਿ ਸਕਦੇ ਹਾਂ ਕਿ ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਉਹਨੂੰ ਗੱਲਾਂ ਕੀਤੀਆਂ ਆ ਜਾਂ ਉਹਨੂੰ ਸੱਟਾਂ ਲੱਗੀਆਂ ਆ, ਇਹ ਕਹਿਣਾ ਸੀਗਾ CSK ਦਾ। ਬਾਕੀ ਆਓ ਕਰਦੇ ਹਾਂ ਸ਼ੁਰੂਆਤ ਤੇ ਵੇਖਦੇ ਹਾਂ ਵੀ ਕਿਹੜੇ ਕਿਹੜੇ ਪਲੇਅਰ ਨਵੇਂ ਲਏ ਗਏ ਨੇ ਤੇ ਕਿਹੜੇ ਕਿਹੜੇ ਪਲੇਅਰ ਜਿਹੜੇ ਕਿ ਇਸ 2026 ਦੀ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਜਿਹੜਾ ਟਰਾਫੀ ਜਿਤਾਉਣ ਦੇ ਵਿੱਚ ਅਹਿਮ ਯੋਗਦਾਨ ਦੇਣਗੇ ਟੀਮਾਂ ਨੂੰ। ਦੋ ਟੀਮਾਂ ਦੀ ਗੱਲ ਕਰਾਂਗੇ, CSK ਤੇ RCB। ਤੁਸੀਂ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਪਹਿਲਾ ਨਾਮ ਹੀ MS Dhoni ਦਾ ਦਿੱਤਾ ਹੈ, ਜਿਨ੍ਹਾਂ ਦੇ ਇਹ ਕਿਹਾ ਜਾ ਰਿਹਾ ਸੀਗਾ ਪਿਛਲੇ ਸਾਲ ਦੇ ਵਿੱਚ ਕਿ ਸ਼ਾਇਦ ਇਹ ਲਾਸਟ ਜਿਹੜਾ ਕਿ ਉਹਨਾਂ ਦਾ ਸੀਜ਼ਨ ਹੋਵੇਗਾ ਚੇਨਈ ਵੱਲੋਂ, ਪਰ ਉਹਨਾਂ ਨੇ ਅਗਲੇ ਸਾਲ ਵਾਸਤੇ ਵੀ ਜਿਹੜਾ ਕਿ ਆਪਣਾ ਕੰਮ ਜਾਰੀ ਰੱਖਿਆ। ਕਿਉਂ ਰੱਖਿਆ? ਕਿਉਂਕਿ ਉਹਨਾਂ ਕੋਲੋਂ IPL ਦੀ ਟਰੋਫੀ ਨਹੀਂ ਆਈ। ਜਡੇਜਾ ਜਿਹੜਾ ਕਰਦਾ ਸੀਗਾ ਪ ਪ ਪ ਪੰਜ ਇਦਾਂ ਕਰਦਾ ਸੀਗਾ RCB ਵਾਲਿਆਂ ਨੂੰ, ਉਹਨਾਂ ਨੇ ਸਿੱਧਾ ਹੀ ਉਹਨਾਂ ਦੇ ਮੂੰਹ ਤੇ ਮਾਰਿਆ ਥੱਪੜ। ਉਸ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਚਲੋ ਬਾਹਰ, ਤੇ ਜਡੇਜਾ ਹੁਣੀਂ ਵੀ ਠੰਡੇ ਹੋ ਕੇ ਬਹਿ ਗਏ। ਉਹਨੂੰ ਟੀਮ ਵਿੱਚੋਂ ਹੀ ਕੱਢਤਾ ਇਹਨਾਂ ਨੇ। ਜਿਹੜਾ ਉਹਨਾਂ ਦੇ ਵੱਲੋਂ ਪੂਰੀ ਸਪੋਰਟ ਕਰਨ ਡਿਆ ਸੀ, ਉਹਨੂੰ ਟੀਮ ਵਿੱਚੋਂ ਹੀ ਕੱਢਤਾ। ਸੰਜੂ ਸੈਮਸਨ ਲੈ ਲਿਆ, ਉਹਨੂੰ ਆਂਹਦੇ ਵੀ ਚਲੋ ਜੀ ਕਾਕਾ ਜੀ ਬਾਹਰ, ਤੁਹਾਡਾ ਟਾਈਮ ਖਤਮ ਹੋ ਗਿਆ, ਹੁਣ ਤੁਸੀਂ ਸਾਡੇ ਵਾਸਤੇ ਕੋਈ ਕੰਮ ਦੇ ਨਹੀਂ ਰਹੇ। ਇਹ ਕਹਿਣਾ ਸੀ CSK ਵਾਲਿਆਂ ਦਾ। ਜਡੇਜਾ ਇੰਨਾ ਵਧੀਆ ਪਲੇਅਰ, ਜਿਹਨੇ ਉਹਨਾਂ ਨੂੰ ਮੈਚ ਜਿਤਾਏ ਨੇ, ਆਲਰਾਊਂਡਰ ਦੇ ਤੌਰ ਦੇ ਉੱਤੇ ਕਾਫੀ ਜ਼ਿਆਦਾ ਮੈਚਾਂ ਦੇ ਵਿੱਚ ਅਹਿਮ ਯੋਗਦਾਨ ਦੇਣ ਵਾਲਾ, RCB ਨੂੰ ਸਭ ਤੋਂ ਜ਼ਿਆਦਾ ਟਰੋਲ ਕਰਨ ਵਾਲਾ ਹੀ ਬਾਹਰ ਕਰ ਦਿੱਤਾ। ਹੁਣ ਵੇਖਦੇ ਹਾਂ ਵੀ CSK ਦੇ ਵਿੱਚ ਕਿਹੜੇ ਧੋਨੀ ਤੋਂ ਇਲਾਵਾ ਕਿਹੜੇ ਜਿਹੜੇ ਕਿ ਨਵੇਂ ਪਲੇਅਰ ਲਏ ਗਏ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ RCB ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ 2025 ਪੰਜਾਬ ਨੂੰ ਹਰਾ ਕੇ IPL trophy ਜਿੱਤੀ ਉਹਨਾਂ ਨੇ, ਉਹਨਾਂ ਦਾ ਸੁਪਨਾ ਵੀ ਪੂਰਾ ਹੋ ਗਿਆ ਆ। ਉਹਨਾਂ ਦੀ ਟੀਮ ਵੀ ਮਾਲਿਕ ਲੱਭਣ ਤੇ ਲੱਗੀ ਹੋਈ ਆ। ਪਤਾ ਨਹੀਂ ਹੁਣ ਮਾਲਿਕ ਮਿਲਿਆ ਕਿ ਨਹੀਂ ਮਿਲਿਆ, ਹਲੇ ਤੱਕ ਕੋਈ ਅਫੀਸ਼ੀਅਲ ਜਾਣਕਾਰੀ ਨਹੀਂ ਹੈ ਇਸ ਦੇ ਬਾਰੇ ਵੀ ਉਹਨਾਂ ਦੀ ਟੀਮ ਦੀ ਕਮਾਨ ਕੌਣ ਸਾਂਭੇਗਾ ਜਾਂ ਉਹੀ ਸਾਂਭਣਗੇ, ਕਿਉਂਕਿ ਆਕਸ਼ਨ ਤਾਂ ਹੋ ਚੁੱਕੀ ਆ।
ਬਾਕੀ ਉਹਨਾਂ ਦੀ ਇਹ ਵੀ ਹੈ ਨਾ ਵੀ ਇੱਕ ਸੇਲ ਦੇ ਵੀ ਟੀਮ ਲੱਗੀ ਹੋਈ ਆ, ਕੁਝ ਨਹੀਂ ਕਹਿ ਸਕਦੇ। ਐਂਡ ਤੇ ਆ ਕੇ ਪਤਾ ਲੱਗਦਾ ਆ ਇਹ ਝੂਠੀਆਂ ਖਬਰਾਂ ਦਾ, ਤੇ ਬਾਅਦ ਚੋਂ ਇਹ ਕਿਹਾ ਜਾਂਦਾ ਹੈ ਵੀ ਨਹੀਂ ਜੀ, ਆਪਾਂ ਮਾਲਕ ਜਿਹੜਾ ਕਿ ਸਾਡਾ ਮਾਲਕ ਹੈਗਾ ਆ, ਉਹਨੇ ਸਾਨੂੰ ਜਿਹੜਾ ਕਿ ਰਿਟੇਨ ਕਰ ਲਿਆ, ਸਾਨੂੰ ਉਹੀ ਜਿਹੜਾ ਕਿ ਲੀਡ ਕਰੇਗਾ। ਬਾਕੀ ਗੱਲ ਕਰਦੇ ਹਾਂ ਹੁਣ MS Dhoni ਤੋਂ। ਵੇਖੋ ਹੁਣ ਵਿਕਟ ਕੀਪਰਾਂ ਦਾ ਸਭ ਤੋਂ ਜ਼ਿਆਦਾ ਜ਼ੋਰ ਆ ਇਸ ਟਾਈਮ ਦੇ ਉੱਤੇ। IPL ਦੇ ਵਿੱਚ ਸਭ ਤੋਂ ਜ਼ਿਆਦਾ ਚੁਣੇ ਗਏ ਵਿਕਟ ਕੀਪਰ, ਹਰ ਇੱਕ ਟੀਮ ਦੇ ਵਿੱਚ 3 ਤੋਂ 4 ਵਿਕਟ ਕੀਪਰ ਜਿਹੜੇ ਕਿ ਹੈਗੇ ਨੇ। MS Dhoni ਦਾ ਸਾਰਿਆਂ ਨੂੰ ਪਤਾ ਆ। ਉਸ ਤੋਂ ਬਾਅਦ ਸੰਜੂ ਸੈਮਸਨ ਆ ਜਾਂਦਾ ਇਹਨਾਂ ਕੋਲ। ਵੇਖੋ, ਜਡੇਜਾ ਬਾਹਰ ਕੀਤਾ, ਸੰਜੂ ਅੰਦਰ ਕੀਤਾ, ਇਹਨਾਂ ਦਾ ਇਹ ਚੱਲਿਆ ਆ। ਇੱਥੇ ਸੰਜੂ ਦੀ ਇੱਕ ਮੈਂ ਤੁਹਾਨੂੰ ਦੱਸਦਾ ਵੀ ਇਹਨੂੰ ਕਪਤਾਨ ਵੀ ਬਣਾਇਆ ਜਾ ਸਕਦਾ ਚੇਨਈ ਵੱਲੋਂ। ਰੁਤੂਰਾਜ ਨੂੰ ਜਿਹੜਾ ਕਿ ਕਪਤਾਨੀ ਤੋਂ ਹਟਾਇਆ ਵੀ ਜਾ ਸਕਦਾ ਆ। ਇਹ ਵੀ ਕੁਝ ਹੋ ਸਕਦਾ ਕੁਝ ਮੈਚਾਂ ਦੇ ਵਿੱਚ, ਕਿਉਂਕਿ ਰਾਜਸਥਾਨ ਵੱਲੋਂ ਬੜੀ ਵਧੀਆ ਕਪਤਾਨੀ ਕਰਦਾ ਆ ਰਿਹਾ ਸੰਜੂ ਸੈਮਸਨ, ਠੀਕ ਆ ਨਾ। ਉਹ ਗੱਲ ਵੱਖਰੀ ਆ ਵੀ ਉਹਨਾਂ ਕੋਲ ਪਲੇਅਰ ਹੁੰਦੇ ਸੀ ਤੇ ਪਰ ਉਹਨਾਂ ਦੀ ਫਾਰਮ ਨਹੀਂ ਸੀ ਲੱਗੀ ਹੁੰਦੀ, ਸੰਜੂ ਸੈਮਸਨ ਦੀ ਫਾਰਮ ਹੀ ਨਹੀਂ ਲੱਗੀ ਹੁੰਦੀ। ਉਸ ਤੋਂ ਬਾਅਦ ਰੁਤੂਰਾਜ ਗਾਇਕਵਾੜ ਆ ਜਾਂਦਾ ਆ, ਇਹ ਆਪਣਾ ਬਰਾਵਿਜ਼ ਆ ਜਾਂਦਾ ਹੈ, ਠੀਕ ਆ। ਆਯੂਸ਼ ਮਾਥਰੇ ਦਾ ਵੱਡਾ ਰੋਲ ਰਹੇਗਾ 2026 ਦੇ ਵਿੱਚ। ਇਹਨੇ ਮੁੰਡੇ ਨੇ ਇੰਨਾ ਪ੍ਰਭਾਵਿਤ ਕੀਤਾ ਸੀਗਾ, ਹਰ ਮੈਚ ਦੇ ਵਿੱਚ ਸਕੋਰ ਬਣਾਏ ਸੀਗੇ, ਇੱਕ ਅੱਧੇ ਮੈਚ ਦੇ ਵਿੱਚ ਨਹੀਂ ਬਣਾਏ ਸੀਗੇ। RCB ਵਾਲਿਆਂ ਦੇ ਨੱਕ 'ਚ ਦਮ ਵੀ ਕੀਤਾ ਸੀਗਾ ਇਹਨੇ ਇੱਕ ਮੈਚ ਦੇ ਵਿੱਚ। ਇਹਦੇ ਉੱਤੇ ਜਿਹੜਾ ਕਿ 2026 ਦੇ ਵਿੱਚ ਮੈਂ ਕਹਿੰਦਾ ਚੇਨਈ ਵਾਲਿਆਂ ਵਾਸਤੇ ਹੀਰਾ ਸਾਬਿਤ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਤਾਂ ਹੁਣ ਇਹੋ ਦੱਸੇਗਾ, ਕਿਉਂਕਿ ਇਹਦੀ ਫਾਰਮ ਲੱਗੀ ਆ। ਜਿਹੜੇ ਇੰਟਰਨੈਸ਼ਨਲ ਅੰਡਰ 19 ਤੋਂ ਬਾਅਦ ਜਿਹੜੇ ਮੈਚ ਹੋਏ ਨੇ, ਉਹਨਾਂ ਵਿੱਚ ਵੀ ਇਹਦਾ ਵਧੀਆ ਪ੍ਰਦਰਸ਼ਨ ਨਿਕਲ ਕੇ ਸਾਹਮਣੇ ਆਇਆ। ਕਾਰਤਿਕ ਸ਼ਰਮਾ ਜਿਹੜਾ ਕਿ ਇਹਨਾਂ ਦਾ ਇੱਕ ਹੋਰ ਵਿਕਟ ਕੀਪਰ ਇਹਨਾਂ ਵੱਲੋਂ ਚੁਣਿਆ ਗਿਆ ਆ। ਸਰਫਰਾਜ਼ ਖਾਨ ਵੀ ਇਹਨਾਂ ਕੋਲ ਹੈਗਾ ਆ, ਇਹ ਵਿਕਟ ਕੀਪਰ ਨਹੀਂ ਹੈ, ਚਾਰ ਵਿਕਟ ਕੀਪਰ ਆ। ਇੱਕ ਹੈਗਾ ਵਾ ਉਰਵਿਲ ਪਟੇਲ, ਇਹ ਹੈਗਾ ਆ ਵਿਕਟ ਕੀਪਰ। ਚਾਰ ਚਾਰ ਵਿਕਟ ਕੀਪਰ ਜਿਹੜੇ ਕਿ ਇਹਨਾਂ ਟੀਮ ਦੇ ਵਿੱਚ ਇਸ ਟਾਈਮ ਚੇਨਈ ਦੇ ਵਿੱਚ ਪਏ ਨੇ। ਉਸ ਤੋਂ ਬਾਅਦ ਆਲਰਾਊਂਡਰਾਂ ਦੀ ਗੱਲ ਕਰ ਲਈਏ, ਅੰਸ਼ੁਲ ਕੰਬੋਜ ਆ ਜਾਂਦਾ ਆ, ਬਿਲਕੁਲ ਸਪੀਡ ਵਾਲਾ ਪਲੇਅਰ, ਐਕੂਰੇਸੀ ਨਾਲ ਬੋਲਿੰਗ ਕਰਨ ਵਾਲਾ। ਮੁੰਬਈ ਨੇ ਲਿਆ ਸੀਗਾ, ਪਰ ਘੱਟ ਮੈਚਾਂ ਦੇ ਵਿੱਚ ਇੰਜਰੀ ਦੇ ਕਾਰਨ ਬਾਹਰ ਹੋਇਆ ਸੀਗਾ। ਉਸ ਤੋਂ ਬਾਅਦ ਇਹਨੂੰ ਜਿਹੜਾ ਕਿ ਹੁਣ ਚੇਨਈ ਨੇ ਖਰੀਦਿਆ ਆ ਤੇ ਮੈਂ ਕਹਿੰਦਾ ਕਿ ਇਹ ਵਿਕਟਾਂ ਵੀ ਜਿਹੜੀਆਂ ਝਟਕਾ ਸਕਦਾ ਆ, ਇਹ ਨਹੀਂ ਵੀ ਇਕੱਲੇ ਜਿਹੜੀਆਂ ਵਿਕਟਾਂ ਝਟਕਾਉਣੀਆਂ, ਰਨ ਵੀ ਬਣਾ ਸਕਦਾ। ਆਪਾਂ ਵੇਖਿਆ ਇਹਨੂੰ ਇੱਕ ਦੋ ਮੈਚਾਂ ਦੇ ਵਿੱਚ ਕਾਫੀ ਇਹਨਾਂ ਨੇ ਰਨ ਬਣਾਏ ਨੇ। ਚੇਨਈ ਵਾਲੇ ਇਸ ਜਿਹੜੀ ਆ ਚੁਣੇ ਗਏ ਖਿਡਾਰੀ, ਇਸ ਤੋਂ ਪੂਰੇ ਖੁਸ਼ ਹੋਣੇ ਆ ਚੇਨਈ ਵਾਲੇ। ਜੇਮੀ ਓਵਰਟਨ ਵੀ ਇਹਨਾਂ ਕੋਲ ਹੈਗਾ ਆ, ਠੀਕ ਆ। ਰਾਮਾ ਕ੍ਰਿਸ਼ਨਾ ਘੋਸ਼ ਵੀ ਇਹਨਾਂ ਕੋਲ ਹੈਗਾ ਆ। ਪ੍ਰਸ਼ਾਂਤ ਵੀਰ ਵੀ ਇਹਨਾਂ ਨੇ ਐਤਕੀ ਖਰੀਦਿਆ ਆ, ਠੀਕ ਆ। ਮੈਥਿਊ ਸ਼ੋਰਟ ਵੇਖੋ, ਮੈਥਿਊ ਸ਼ੋਰਟ ਆਲਰਾਊਂਡਰ, ਸਪਿਨ ਵੀ ਕਰਾਉਂਦਾ ਆ, ਠੀਕ ਆ। ਚੌਕੇ ਛੱਕੇ ਵੱਲੋਂ ਪੂਰਾ ਤਗੜਾ ਪਲੇਅਰ, ਸ਼ਾਇਦ ਸਪਿਨ ਹੀ ਕਰਾਉਂਦਾ ਮੇਰੇ ਖਿਆਲ ਤਾਂ। ਸਪਿਨ ਇਹ ਹੈਗਾ ਆ ਮੈਥਿਊ ਸ਼ੋਰਟ। ਬੋਲਿੰਗ ਦਾ ਕੋਈ ਦੱਸਿਆ ਨਹੀਂ, ਬੈਟਿੰਗ ਦਾ ਵੀ ਨਹੀਂ ਹਲੇ ਕੋਈ ਦੱਸਿਆ। ਮੈਥਿਊ ਸ਼ੋਰਟ ਉਹੀ ਹੈ ਨਾ ਇਹ ਵਾਲਾ ਸ਼ਾਇਦ, ਮੈਨੂੰ ਤਾਂ ਉਹੀ ਲੱਗਣ ਦਿਆ ਯਾਰ। ਅਮਨ ਖਾਨ ਵੀ ਇਹਨਾਂ ਕੋਲ ਪਿਆ ਆ, ਠੀਕ ਆ। ਉਸ ਤੋਂ ਬਾਅਦ ਸ਼ਿਵਮ ਦੁਬੇ ਆ ਜਾਂਦਾ ਆ, ਜੈਕ ਵੀ ਆ ਜਾਂਦਾ ਇਹਨਾਂ ਦੇ ਕੋਲ ਆਲਰਾਊਂਡਰ ਦੇ ਤੌਰ ਤੇ। ਬੋਲਰ ਵੇਖੋ ਹੁਣ, ਖਲੀਲ ਅਹਿਮਦ ਨੇ ਵਿਰਾਟ ਕੋਹਲੀ ਨੂੰ ਅੱਖਾਂ ਵਿਖਾਈਆਂ ਸੀਗੀਆਂ ਅਗਰੈਸ਼ਨ ਦੇ ਵਿੱਚ। ਵਿਰਾਟ ਕੋਹਲੀ ਨੇ ਕਿਹਾ ਸੀ ਚਿਪੌਕ ਦੇ ਵਿੱਚ ਵੀ ਤੂੰ ਮੈਨੂੰ ਅਗਲੇ ਮੈਚ ਵਿੱਚ ਬੈਂਗਲੌਰ ਦੇ ਵਿੱਚ ਮਿਲ, ਤੇ ਉੱਥੇ ਸਾਰੇ ਜਣਿਆਂ ਨੇ ਵੇਖਿਆ ਵੀ ਜਿਹੜੇ ਇਹਨੇ ਛੱਕੇ ਮਾਰੇ ਸੀ ਨਾ ਉਹਨੂੰ ਬਾਊਂਸਰ ਦੇ ਉੱਤੇ ਖਲੀਲ ਅਹਿਮਦ ਨੂੰ, ਭਾਵੇਂ ਉਹ ਕੋ ਆਊਟ ਹੋ ਗਿਆ ਸੀ, ਐਜ ਲੱਗ ਕੇ ਸਿੱਧੀ ਬਾਲ ਉਹ ਕੋ ਗਈ, ਜਿਹਨੇ ਅੱਜ ਵੀ ਆਊਟ ਹੋਇਆ ਵਿਰਾਟ ਕੋਹਲੀ ਚੇਨਈ ਦੇ ਖਿਲਾਫ, ਬਾਲ ਜਿਹੜੀ ਹੈ ਕੈਚ ਉਹ ਉਹਨੇ ਫੜਿਆ ਆ ਆਪਣੇ ਖਲੀਲ ਅਹਿਮਦ ਨੇ, ਠੀਕ ਆ ਨਾ। ਇਹਨਾਂ ਦਾ ਵੀ ਇੱਕ ਜਿਹੜੀ ਕਿ ਮੈਂ ਵੇਖਾਂਗਾ ਵੀ ਕੀ ਕੁਝ ਐਤਕੀ ਸਾਲ ਕਰਦੇ ਆ। ਨਵੀਨ ਉਲ ਹੱਕ ਨੂੰ ਤਾਂ ਬਾਹਰ ਕਰ ਦਿੱਤਾ ਸੀ ਵਿਰਾਟ ਕੋਹਲੀ ਨੇ, ਉਹਨਾਂ ਨਾਲ ਅਗਰੈਸ਼ਨ ਦੇ ਵਿੱਚ ਰਿਹਾ ਸੀ, ਪਰ ਖਲੀਲ ਅਹਿਮਦ ਯਾਰ ਦਿੱਲੀ ਵਾਲਿਆਂ ਨੇ ਛੱਡਿਆ, ਚੇਨਈ ਵਾਲਿਆਂ ਨੇ ਚੁੱਕਿਆ ਤੇ RCB ਨੂੰ ਅੱਖਾਂ ਕੱਢੀਆਂ ਇਹਨੇ, ਠੀਕ ਆ। ਨੂਰ ਅਹਿਮਦ ਆ ਜਾਂਦਾ ਆ, ਮੁਕੇਸ਼ ਚੌਧਰੀ ਆ ਜਾਂਦਾ ਆ, ਨੇਥਨ ਐਲਿਸ ਆ ਜਾਂਦਾ ਆ, ਸ਼੍ਰੇਯਸ ਗੋਪਾਲ ਆ ਜਾਂਦਾ ਆ, ਗੁਰਜਪਨੀਤ ਸਿੰਘ, ਠੀਕ ਆ, ਪੰਜਾਬ ਦਾ ਫਾਸਟ ਬਾਲਰ ਪਲੇਅਰ ਆ ਵੀ, ਫਾਸਟ ਬਾਲਿੰਗ ਕਰਦਾ ਆ, ਉਹਦੇ ਤੇ ਗੌਰ ਕਰਨਾ ਹੋਵੇਗਾ CSK ਨੂੰ। ਘੱਟ ਮੈਚਾਂ ਦੇ ਵਿੱਚ ਉਹਨੇ ਪ੍ਰਦਰਸ਼ਨ ਕੀਤਾ ਆ, ਇਹਨੂੰ ਥੋੜ੍ਹੇ ਮੌਕੇ ਮਿਲੇ ਨੇ। ਮੈਂ ਕਹਿੰਦਾ ਕਿ ਇਹਨੂੰ ਵੀ ਮੌਕੇ ਮਿਲਣੇ ਚਾਹੀਦੇ ਨੇ ਪ੍ਰੋਪਰ, ਜਿਹੜਾ ਕਿ ਇਹ ਵੀ ਉੱਭਰਦਾ ਹੋਇਆ ਇੱਕ ਸਾਨੂੰ ਆਪਣਾ ਸਟਾਰ ਵੇਖੇ ਪੰਜਾਬ ਵੱਲੋਂ, ਜਿੱਦਾਂ ਅਰਸ਼ਦੀਪ ਬੋਲਿੰਗ ਕਰਦਾ ਆ ਉੱਦਾਂ ਇਹ ਵੀ ਦਿਖੇ। ਹੁਸੈਨ ਵੀ ਇਹਨਾਂ ਕੋਲ ਇੱਕ ਬਾਲਿੰਗ ਹੈਗਾ ਆ। ਉਸ ਤੋਂ ਬਾਅਦ ਆ ਮੈਟ ਹੈਨਰੀ ਲਿਆ ਇਹਨਾਂ ਨੇ, ਰਾਹੁਲ ਚਾਹਰ। ਰਾਹੁਲ ਚਾਹਰ ਇਹਨਾਂ ਨੂੰ ਕਿਹੜੀ ਪਿੱਚ ਸਪੋਰਟ ਕਰੇਗਾ, ਇਹ ਜਿਹੜਾ ਕਿ ਇੱਕ ਕਹਿ ਸਕਦੇ ਹਾਂ ਇਹਨਾਂ ਵਾਸਤੇ ਦੇਖਣ ਵਾਲੀ ਗੱਲ ਹੋਵੇਗੀ। ਰਾਹੁਲ ਚਾਹਰ ਦੇ ਉੱਤੇ ਚਿਪੌਕ ਦੇ ਵਿੱਚ ਇਹਨਾਂ ਨੂੰ ਕੰਮ ਦੇਵੇਗਾ। ਬੈਂਗਲੌਰ ਦੀਆਂ ਪਿੱਚਾਂ ਛੋਟੀਆਂ ਹੁੰਦੀਆਂ ਨੇ, ਸਭ ਤੋਂ ਜ਼ਿਆਦਾ ਕੰਟਰੋਵਰਸੀ ਇਹਨਾਂ ਦੀ ਉਹਨਾਂ ਨਾਲ ਚੱਲਦੀ ਹੈ ਬੈਂਗਲੌਰ ਵਾਲਿਆਂ ਨਾਲ। ਤੇ ਇਹਨਾਂ ਦੇ ਜਿਹੜੇ ਹੀਰੇ ਸਾਬਿਤ ਹੋਣਗੇ, ਇਹਨਾਂ ਦੇ ਵਿੱਚੋਂ ਕਿਹੜੇ ਪਲੇਅਰ ਸਾਬਿਤ ਹੋਣਗੇ? ਧੋਨੀ ਦਾ ਸਾਰਿਆਂ ਨੇ ਪਹਿਲੇ ਨੰਬਰ ਤੇ ਨਾਂ ਲੈਂਦੇ, ਕਿਉਂਕਿ ਇੱਕ ਦੋ ਬਾਲਾਂ ਖੇਡਣ ਹੁੰਦਾ ਹੈ, ਉਹਦੇ ਵਿੱਚ ਹੀ ਸਾਰਾ ਕੁਝ ਕਰ ਜਾਂਦਾ ਆ, ਇਹ ਕਹਿਣਾ ਆ। ਪਰ ਜੇ ਉਹ ਕੀਪਰੀ ਕਰ ਸਕਦਾ ਹੈ ਨਾ, ਜੇ ਪਿਛਲੇ ਸਾਲ ਕੀਪਰੀ ਕਰ ਸਕਦਾ, ਫਿਰ ਉਹ ਇਹ ਤੇ ਇਹ ਸਵਾਲ ਉੱਠਣ ਦੇ ਸੀ ਵੀ ਇਹ ਬੈਟਿੰਗ ਕਿਉਂ ਨਹੀਂ ਪ੍ਰੋਪਰ ਕਰਨ ਦਿਆ, ਫਿਰ ਉੱਪਰ ਆ ਕੇ ਰਨ ਵੀ ਬਣਾਵੇ, ਕਿਉਂਕਿ ਜੇ ਇੱਕ ਦੋ ਬਾਲ ਹੀ ਖੇਡਣ ਹੋਣੀ ਉਹ ਤੇ ਫਿਰ ਟੀਮ ਵਾਸਤੇ ਨਹੀਂ ਨਾ ਖੇਡਣਾ, ਉਹ ਆਪਣੇ ਵਾਸਤੇ ਖੇਡਣਾ ਹੋ ਗਿਆ। ਪਰ ਜਿੱਦਾਂ ਦਾ ਉਹਨਾਂ ਦਾ ਫੈਨ ਬੇਸ ਆ ਯਾਰ, ਮੈਨੂੰ ਨਹੀਂ ਲੱਗਦਾ ਵੀ ਕੋਈ ਇੱਥੇ ਸਵਾਲ ਜਵਾਬ ਕਰਦੇ ਆ, ਜਿਹੜਾ ਕਰਦਾ ਆ ਬਸ ਉਹਦੇ ਖਿਲਾਫ ਹੋ ਜਾਂਦੇ ਆ। ਉਹ ਤੋਂ ਬਾਅਦ ਆਉਂਦੇ ਹਾਂ ਆਪਾਂ ਬੈਂਗਲੌਰ ਦੇ ਉੱਤੇ। ਉਹ ਤੋਂ ਬਾਅਦ ਆਉਂਦੇ ਹਾਂ ਆਪਾਂ ਬੈਂਗਲੌਰ ਤੇ। ਬੈਂਗਲੌਰ ਦਾ ਕਪਤਾਨ ਜਿੱਦਾਂ ਹੀ ਬਦਲਿਆ, ਉੱਦਾਂ ਹੀ ਉਹਨਾਂ ਦੇ ਹੱਥ ਟਰੋਫੀ ਆ ਗਈ। ਆਪਾਂ ਗੱਲ ਕਰਨੇ ਆ ਰਜਤ ਪਾਟੀਦਾਰ ਦੀ, ਜਿਹਨੇ ਵਧੀਆ ਪ੍ਰਦਰਸ਼ਨ ਕੀਤਾ, ਭਾਵੇਂ ਉਹਦਾ ਬੈਟ ਨਹੀਂ ਚੱਲਿਆ, ਠੀਕ ਆ, ਕਪਤਾਨ ਦੇ ਤੌਰ ਦੇ ਉੱਤੇ, ਪਰ ਉਸ ਤੋਂ ਪਹਿਲਾਂ ਸੀਜ਼ਨ ਉਹਦੇ ਵਾਸਤੇ ਵਧੀਆ ਗਿਆ। ਕੋਹਲੀ ਨਾਲ ਉਹਨਾਂ ਨੇ ਗੱਲ ਕੀਤੀ ਮੈਨੇਜਮੈਂਟ ਨੇ, ਉਸ ਤੋਂ ਬਾਅਦ ਉਹਨੂੰ ਕਪਤਾਨ ਬਣਾਇਆ ਗਿਆ ਤੇ ਸਾਰਿਆਂ ਨੇ ਖੁਸ਼, ਕਿਉਂਕਿ ਟਰੋਫੀ ਉਹਨਾਂ ਕੋਲ ਆ ਗਈ ਸੀਗੀ। ਟਰੋਫੀ ਦੇ ਸੈਲੀਬ੍ਰੇਸ਼ਨ ਵਿੱਚ ਜੋ ਕੁਝ ਹੋਇਆ ਉਹ ਵੀ ਸਾਰਿਆਂ ਨੇ ਵੇਖਿਆ। ਉਹਦੇ ਉੱਤੇ ਵਿਰਾਟ ਕੋਹਲੀ ਨੇ ਕੁਝ ਨਹੀਂ ਬੋਲਿਆ। ਸਟੇਡੀਅਮ ਦੇ ਬਾਹਰ ਜੋ ਕੁਝ ਹੋਇਆ, ਜਿੰਨੀ ਉੱਥੇ ਭੀੜ ਹੋਈ, ਇਹ ਵੀ ਇੱਕ ਵੱਡਾ ਸਵਾਲ ਸੀਗਾ। ਚਲੋ ਛੱਡੋ, 2026 ਦੇ ਵਿੱਚ ਦੇਖਦੇ ਹਾਂ ਵੀ ਇਹਨਾਂ ਕੋਲ ਕਿਹੜੀ ਟੀਮ ਜਿਹੜੀ ਕਿ ਪਈ ਆ। ਰਜਤ ਪਾਟੀਦਾਰ, ਦੇਵਦੱਤ ਪਾਡੀਕਲ, ਇਹ ਅੰਦਰ ਬਾਹਰ ਹੋ ਸਕਦਾ ਹੈ ਤੇ ਮੈਨੂੰ ਭਰੋਸਾ ਨਹੀਂ ਹੈਗਾ ਇਹਨੂੰ ਇੰਜਰੀ ਉਂਜਰੀ ਦੇ ਕੇ ਕੋਈ ਮਯੰਕ ਅਗਰਵਾਲ ਜਿੱਦਾਂ ਪਿਛਲੀ ਵਾਰ ਅੰਦਰ ਲਿਆ ਸੀ ਇਹਨਾਂ ਨੇ, ਕੁਝ ਵੀ ਹੋ ਸਕਦਾ ਭਾਜੀ। ਉਹ ਤੋਂ ਬਾਅਦ ਆ ਵਿਰਾਟ ਕੋਹਲੀ, ਫਿਲ ਸਾਲਟ ਆ ਗਿਆ, ਜਿਤੇਸ਼ ਸ਼ਰਮਾ ਆ ਗਿਆ, ਜੋਰਡਨ ਕਰੋਕਸ ਆ। ਯਾਰ, ਜਿਹੜਾ ਜੋਰਡਨ ਕਰੋਕਸ ਇਹਨਾਂ ਲਿਆ ਨਾ, ਮੈਨੂੰ ਇਹ ਤੋਂ ਬੜੀ ਉਮੀਦ ਏ। ਪਰ ਫਿਲ ਸਾਲਟ ਖੇਡੇਗਾ, ਜਿਤੇਸ਼ ਸ਼ਰਮਾ ਖੇਡੇਗਾ ਵਿਕਟ ਕੀਪਰ ਦੇ ਤੌਰ ਤੇ, ਪਰ ਇਹਨੂੰ ਖਿਡਾਉਣਗੇ ਜਾਂ ਨਹੀਂ ਖਿਡਾਉਣਗੇ, ਇਹ ਤੇ ਵੱਡਾ ਸਵਾਲ ਰਹੇਗਾ ਮੇਰੇ ਤੇ, ਕਿਉਂਕਿ ਇਹ ਪਲੇਅਰ ਤਕੜਾ ਆ। ਪਲੇਅਰ ਵਿੱਚ ਕੋਈ ਵੀ ਕਮੀ ਨਹੀਂ ਲੱਗਣ ਦੀ ਮੈਨੂੰ। ਮੈਂ ਇਹਦੇ ਪਿਛਲੇ ਜਿਹੜੀ ਕਿ ਹਿਸਟਰੀ ਦੇਖਦਾ ਆਉਂਦਾ, ਰਨ ਰੁਨ ਠੀਕ ਬਣਾਉਣ ਦਿਆ ਆ, ਠੀਕ ਆ। ਬਾਕੀ ਕੀਪਰੀ ਵੀ ਠੀਕ ਠਾਕ ਕਰਦਾ ਆ। ਕੁਨਾਲ ਪਾਂਡਿਆ, ਜਿਹਦੇ ਤੇ ਕਿਸੇ ਨੇ ਪੈਸੇ ਨਹੀਂ ਲਾਏ, ਉਹ 'ਤੇ RCB ਨੇ ਲਾਏ ਤੇ ਉਹਨੂੰ RCB ਵਾਲਿਆਂ ਨੂੰ ਇਹਨੇ ਟਰੋਫੀ ਚੁਕਾ ਸੀ 2025 ਦੇ ਵਿੱਚ। ਉਸ ਤੋਂ ਬਾਅਦ ਆ ਜਾਂਦਾ ਹੈ ਸਵਪਨਿਲ ਸਿੰਘ, ਠੀਕ ਆ। ਇਹ ਵੀ ਇੱਕ ਵਧੀਆ ਆਲਰਾਊਂਡਰ ਇਹਨਾਂ ਵਾਸਤੇ ਹੈਗਾ। ਸਪਿਨਰ ਦੇ ਤੌਰ ਤੇ ਇਹਨੂੰ ਲਿਆ ਗਿਆ ਸੀਗਾ। ਬੈਟਿੰਗ ਵੀ ਠੀਕ ਠਾਕ ਕੀਤੀ ਇਹਨੇ KKR ਦੇ ਖਿਲਾਫ, ਜਦੋਂ RCB ਨੂੰ ਰਨ ਚਾਹੀਦੇ ਸੀਗੇ ਤੇ ਮੈਂ ਕਹਿੰਦਾ 6 ਰਨਾਂ ਤੋਂ ਮੈਚ ਹਾਰੇ ਤੇ ਉਹਦੇ ਵਿੱਚ ਤਿੰਨ ਛੱਕੇ ਲਗਾਤਾਰ ਇਹਨੇ ਮਾਰਤੇ ਸੀ ਮੁੰਡੇ ਨੇ, ਠੀਕ ਆ। ਉਸ ਤੋਂ ਬਾਅਦ ਆ ਜਾਂਦਾ ਆਸਟ੍ਰੇਲੀਆ ਦੇ ਪਲੇਅਰ ਟਿਮ ਡੇਵਿਡ, ਰੋਮੀਓ ਸ਼ੈਫਰਡ ਦਾ ਆਪਣਾ ਵੈਸਟ ਇੰਡੀਜ਼ ਦਾ ਪਲੇਅਰ। ਦੋਵੇਂ ਨੇ ਧਾਕੜ ਫਿਨਿਸ਼ਰ ਦੇ ਤੌਰ ਦੇ ਉੱਤੇ ਇਹਨਾਂ ਨੇ ਲਏ ਨੇ, ਫਿਨਿਸ਼ਰ ਹੈਗੇ ਆ, ਠੀਕ ਆ। ਉਸ ਤੋਂ ਬਾਅਦ ਆਂਦਾ ਆ ਜੇਕਬ ਬੈਥਲ। ਹੁਣ ਇਹ ਮੁੰਡੇ ਤੇ ਜਿੰਨਾ ਇਹਨਾਂ ਨੇ ਖਿਲਾਇਆ, ਜਦੋਂ ਆਪਣਾ ਕਹਿ ਸਕਦੇ ਆ ਕਿ ਸਾਲਟ ਨੂੰ ਇੱਕ ਦੋ ਮੈਚਾਂ ਦੇ ਵਿੱਚ ਬਾਹਰ ਰੱਖਿਆ, ਇਹਨੂੰ ਉਹਦੀ ਜਗ੍ਹਾ ਮੌਕਾ ਦਿੱਤਾ, ਉੱਤੇ ਵੀ ਇਹਨੇ ਜਿਹੜੀ 50 ਜੜੀ ਸੀਗੀ, ਇੱਕ ਦੋ ਫਿਫਟੀਆਂ ਇਹਨੇ ਵੀ ਮਾਰੀਆਂ 2025 ਦੇ ਵਿੱਚ। ਇਹਨੂੰ ਤਾਂ ਕਰਕੇ ਟੀਮ ਦੇ ਵਿੱਚ ਰੱਖਿਆ ਹੈ ਕਿ ਕੋ ਬੋਲਿੰਗ ਦੀ ਆਪਸ਼ਨ ਲਈ ਜਾਂਦੀ ਆ। ਠੀਕ ਠਾਕ ਬੋਲਿੰਗ ਵੀ ਕਰਕੇ ਦਿੱਤੀ ਸੀ ਇਹਨੇ ਮੈਚਾਂ ਦੇ ਵਿੱਚ। ਵੈਂਕਟੇਸ਼ ਅਈਅਰ, KKR ਦਾ ਪਲੇਅਰ ਵੈਂਕਟੇਸ਼ ਅਈਅਰ, ਇਹਦੇ ਉੱਤੇ ਵੇਖਣਾ ਹੋਵੇਗਾ ਇਹਨਾਂ ਨੂੰ ਵੀ ਕੀ ਕੁਝ ਦਾਅ ਲਾਉਂਦੇ ਨੇ RCB ਵਾਲੇ, ਕੀ ਇਹਨੂੰ ਖਿਡਾਉਂਦੇ ਨੇ ਮੈਚਾਂ ਦੇ ਵਿੱਚ ਜਾਂ ਉੱਦਾਂ ਲਿਆ ਇੰਨਾ ਮਹਿੰਗਾ ਪਲੇਅਰ, ਠੀਕ ਆ। ਉਸ ਤੋਂ ਬਾਅਦ ਸਾਤਵਿਕ ਆ ਜਾਂਦਾ ਦੇਸ਼ਵਾਲ, ਇਹ ਵੀ ਆਲਰਾਊਂਡਰ ਆ ਜਾਂਦਾ ਆ। ਮੰਗੇਸ਼ ਯਾਦਵ ਆ ਜਾਂਦਾ ਆ, ਵਿੱਕੀ ਓਸਤਵਾਲ ਆ ਜਾਂਦਾ ਆ, ਵਿਹਾਨ ਮਲਹੋਤਰਾ ਆ ਜਾਂਦਾ ਆ, ਕਨਿਸ਼ਕ ਜਿਹੜਾ ਕਿ ਉਹ ਚੌਹਾਨ ਆ ਜਾਂਦਾ। ਇਹ ਸਾਰੇ ਆਲਰਾਊਂਡਰ ਦੇ ਤੌਰ ਤੇ ਇਹਨਾਂ ਕੋਲ ਪਲੇਅਰ ਇਸ ਟਾਈਮ ਦੇ ਉੱਤੇ ਪਏ ਨੇ। ਆਸਟ੍ਰੇਲੀਆ ਦੇ ਦੋ ਪਲੇਅਰ, ਦੋਵੇਂ ਤਗੜੇ ਪਲੇਅਰ, ਜੇ ਜੋਸ਼ ਹੇਜ਼ਲਵੁੱਡ, ਇੰਜਰੀ ਦਾ ਸਭ ਤੋਂ ਵੱਡਾ ਖਤਰਾ ਰਹਿੰਦਾ ਇਹਨੂੰ, ਇਹਨੂੰ ਬਚਾ ਕੇ ਰੱਖਿਓ ਜੇ ਤੁਸੀਂ ਐਤਕੀ ਫੇਰ ਟਰੋਫੀ ਜਿੱਤਣੀ ਆ। ਇਹ ਕਹਿਣਾ ਆ ਬਾਕੀ ਟੀਮਾਂ ਦਾ, ਖਾਸ ਕਰਕੇ CSK ਵਾਲਿਆਂ ਦਾ। ਭੁਵਨੇਸ਼ਵਰ ਕੁਮਾਰ ਨੂੰ ਕੋਈ ਯਾਦ ਨਹੀਂ ਕਰਦਾ, ਜੋਸ਼ ਹੇਜ਼ਲਵੁੱਡ ਨੂੰ ਕਹਿੰਦੇ ਵੀ ਇਹਨੂੰ ਬਚਾ ਕੇ ਰੱਖਿਓ। ਮੈਨੂੰ ਲੱਗਦਾ ਵੀ ਜਿਹੜੇ ਹਿਸਾਬ ਨਾਲ ਭੁਵਨੇਸ਼ਵਰ ਨੇ ਆਪਣੀ ਵਾਪਸੀ ਕੀਤੀ ਹੈ ਨਾ, ਉਹ ਹਿਸਾਬ ਨਾਲ ਮੁਹੰਮਦ ਸ਼ਮੀ ਨੂੰ ਟਾਈਮ ਲੱਗੇਗਾ ਉਭਰਨ ਦੇ ਵਿੱਚ। ਜਿੱਦਾਂ ਭੁਵਨੇਸ਼ਵਰ ਨੇ ਕਿਹਾ ਵਾ ਵੀ ਮੈਨੂੰ ਟੀਮ ਇੰਡੀਆ ਦੇ ਵਿੱਚ ਕਿਉਂ ਨਹੀਂ ਸਿਲੈਕਟ ਕੀਤਾ ਜਾਂਦਾ, ਇੰਨਾ ਵਧੀਆ ਪ੍ਰਦਰਸ਼ਨ ਉਹਨੇ ਕੀਤਾ ਹੋਇਆ। ਹਾਂ ਠੀਕ ਆ, ਦੋ ਤਿੰਨ ਮੈਚਾਂ ਦੇ ਵਿੱਚ ਉਹਨੂੰ ਰਨ ਵੀ ਪਏ ਨੇ, ਪਰ ਇਹ ਜਿਹੜੀ ਸਾਰੀ ਰਲੀ ਭੁਗਤ ਚੱਲਣ ਦੀ ਆ, ਟੀਮਾਂ ਦੇ ਵਿੱਚ ਚੱਲਣ ਦੀ ਆ। ਇਸ ਟਾਈਮ ਦੇ ਉੱਤੇ ਕਿਹੜਾ ਪਲੇਅਰ ਚੁਣਨਾ, ਕਿਹੜਾ ਨਹੀਂ। ਏਡੇ ਏਡੇ ਮਹਿੰਗੇ ਜੋਨੀ ਐਸ ਪਾਪਾ ਨੂੰ ਵੀ ਇਹਨਾਂ ਨੇ ਛੱਡ ਦਿੱਤਾ ਆ। ਪਤਾ ਨਹੀਂ ਹੁਣ ਮੈਂ ਲਿਆ ਕਿ ਨਹੀਂ ਲਿਆ, ਪਹਿਲੇ ਰਾਊਂਡ ਦੇ ਵਿੱਚ ਤਾਂ ਉਹਨੂੰ ਕਿਸੇ ਨੇ ਲਿਆ ਨਹੀਂ ਸੀ।
ਠੀਕ ਆ। ਉਸ ਤੋਂ ਬਾਅਦ ਆ ਜਾਂਦਾ ਸ਼ਰਾਂਸ਼ ਸ਼ਰਮਾ ਆ ਜਾਂਦਾ ਸਪਿਨਰ, ਨੁਵਾਨ ਤੁਸ਼ਾਰਾ ਆ ਜਾਂਦਾ ਆ, ਅਭਿਨੰਦਨ ਸਿੰਘ ਆ ਜਾਂਦਾ ਆ, ਜੇਕਬ ਆ ਜਾਂਦਾ ਇਹਨਾਂ ਕੋਲ, ਯਸ਼ ਦਿਆਲ ਆ ਜਾਂਦਾ ਆ, ਰਾਸਿਖ ਦਾਰ ਆ ਜਾਂਦਾ ਇਹਨਾਂ ਕੋਲ ਇੱਕ ਜਿਹੜਾ ਦਿੱਲੀ ਦਾ ਪਲੇਅਰ ਸੀ, ਇਹਨੂੰ ਵੀ ਮੌਕੇ ਦਿੱਤੇ ਸੀ, ਇਹਨੂੰ ਵੀ ਰਨ ਪਏ ਸੀ। ਖਾਸ ਕਰਕੇ ਬਾਲਿੰਗ ਦੇ ਵਿੱਚ ਠੀਕ ਠਾਕ ਆ ਮੈਨੂੰ ਲੱਗਣ ਦਾ ਯਸ਼ ਦਿਆਲ, ਜੋਸ਼ ਹੇਜ਼ਲਵੁੱਡ, ਭੁਵਨੇਸ਼ਵਰ ਕੁਮਾਰ, ਇਹ ਤਿੰਨ ਤਾਂ ਖੇਲਣਗੇ ਖੇਲਣਗੇ। ਇਹਨਾਂ ਨਾਲ ਹੁਣ ਜਿਹੜਾ ਪਿਛਲੀ ਵਾਰ ਵਾਲਾ ਸ਼ਰਾਂਸ਼ ਸ਼ਰਮਾ ਨਾਲ ਲਿਆ ਤੇ ਇੱਕ ਅੱਧਾ ਆਲਰਾਊਂਡਰ ਆ ਜਾਏਗਾ ਇਹਨਾਂ ਵਿੱਚ ਜਾਂ ਦੋ ਆਲਰਾਊਂਡਰ ਜਿਹੜੇ ਕਿ ਉਹ ਆ ਜਾਣਗੇ ਤੇ ਠੀਕ ਠਾਕ ਫਸਵੇਂ ਜਿਹੜੇ ਕਿ ਮੁਕਾਬਲੇ ਹੋਣਗੇ ਚੇਨਈ ਦੇ ਖਿਲਾਫ। ਸਪਿਨ ਵੀ ਇਹਨਾਂ ਨੇ ਸਪਿਨਰ ਦੇ ਉੱਤੇ ਕੋਈ ਵੀ ਕੰਮ ਨਹੀਂ ਕੀਤਾ, ਆਲਰਾਊਂਡਰ ਹੀ ਇਹਨਾਂ ਕੋਲ ਜਿਹੜਾ ਪ੍ਰੋਪਰ ਜਿਹੜਾ ਇਹਨਾਂ ਕੋਲ ਸਪਿਨਰ ਹੈਗਾ ਆ ਸ਼ਰਾਂਸ਼ ਸ਼ਰਮਾ ਹੀ ਹੈ, ਸਿਰਫ ਇੱਕੋ ਸਪਿਨਰ ਆ, ਬਾਕੀ ਸਾਰੇ ਜਿਹੜੇ ਕਿ ਫਾਸਟ ਬਾਲਿੰਗ ਵਾਲੇ ਨੇ। ਤੇ ਉਹਦੇ ਵਿੱਚੋਂ ਜੇਕਬ ਬੈਥਲ ਆ ਜਾਂਦਾ ਇਹਨਾਂ ਕੋਲ ਸਪਿਨ ਦੇ ਤੌਰ ਦੇ ਉੱਤੇ। ਚੇਨਈ ਦੇ ਖਿਲਾਫ ਇਹਨਾਂ ਨੂੰ ਜਿਹੜਾ ਕਿ ਚੇਪੌਕ ਦੇ ਵਿੱਚ ਇਸਤੇਮਾਲ ਕਰ ਸਕਦੇ ਆ ਸਪਿਨ ਦੇ ਤੌਰ ਤੇ, ਕਿਉਂਕਿ ਬੈਂਗਲੌਰ ਦੇ ਵਿੱਚ ਕੀ ਸਟੇਡੀਅਮ ਛੋਟਾ ਹੈ ਚਿੰਨਾਸਵਾਮੀ ਦਾ, ਉਹਦੇ ਵਿੱਚ ਰਨ ਪੈਣ ਦਾ ਖਤਰਾ ਹੁੰਦਾ, ਚਾਹਲ ਉੱਥੇ ਬਚਾ ਜਾਂਦਾ ਸੀ, ਠੀਕ ਆ ਨਾ। ਇਹਨਾਂ ਨੂੰ ਚਾਹਲ ਵੀ ਇਹਨਾਂ ਨੇ ਛੱਡਤਾ, ਇੰਨਾ ਵਧੀਆ ਪਲੇਅਰ ਸੀ, ਮੁਹੰਮਦ ਸਿਰਾਜ ਤਾਂ ਛੱਡਿਆ ਹੀ ਛੱਡਿਆ। ਪੰਜਾਬ ਵਾਲਿਆਂ ਵਾਸਤੇ ਚਾਹਲ ਨੇ ਮੈਂ ਕਹਿੰਦਾ ਵੀ ਜਿੰਨੇ ਮੈਚਾਂ ਦੇ ਵਿੱਚ ਵੀ ਕੀਤਾ ਉਹਦਾ ਧੰਨਵਾਦ, ਕਿਉਂਕਿ ਉਹਦੀ ਫਾਰਮ ਨਹੀਂ ਲੱਗੀ ਹੋਈ ਤਾਂ ਵੀ ਜਿਹੜਾ ਕਿ ਉਹਨੂੰ ਟੀਮ ਵਿੱਚ ਰੱਖਿਆ ਗਿਆ ਇਸ ਟਾਈਮ ਦੇ ਉੱਤੇ ਪੰਜਾਬ ਤੇ। ਤਗੜਾ ਪਲੇਅਰ ਆ, ਕਮ ਬੈਕ ਕਰੇਗਾ ਇਸ ਵਾਰ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਬਾਕੀ ਇੱਦਾਂ ਤੁਸੀਂ ਕ੍ਰਿਕਟ ਦੀਆਂ ਹੋਰ ਅਪਡੇਟਾਂ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਹੈ, ਪੰਜਾਬੀ ਕ੍ਰਿਕਟ ਟਾਕਸ ਚੈਨਲ ਨਾਮ ਆ। ਅਤੇ ਤੁਸੀਂ ਇਹ ਦੱਸਣਾ ਹੈ ਵੀ ਆਪਾਂ ਕਿਹੜੇ ਹੋਰ ਕੰਟੈਂਟ ਦੇ ਉੱਤੇ ਜਿਹੜੀ ਕਿ ਵੀਡੀਓ ਲੈ ਕੇ ਆਈਏ। T20 world cup ਦੇ ਉੱਤੇ ਵੀ ਆਪਾਂ ਜਿਹੜੀ ਕਿ ਇੱਕ ਵੀਡੀਓ ਬਣਾਉਣ ਲਏ ਆ, ਜਿਹਦੇ ਉੱਤੇ ਮੈਨੂੰ ਇਹ ਨਹੀਂ ਲੱਗਣ ਦਿਆ ਟੀਮ ਦੇ ਵਿੱਚ ਜਿਹੜੀ ਇਹਨਾਂ ਨੇ ਚੇਂਜ ਕੀਤਾ ਹੈ ਗਿੱਲ ਨੂੰ ਬਾਹਰ ਕਰਕੇ। ਇੱਕ ਮੈਂ ਵੀਡੀਓ ਵੈਸੇ ਪਾਈ ਵੀ ਹੋਈ ਹੈ ਟੈਂਪਰੇਰੀ, ਉਹ ਵੀ ਤੁਸੀਂ ਜਾ ਕੇ ਵੇਖ ਸਕਦੇ ਹੋ। ਉਹਦੇ ਵਿੱਚ ਮੈਂ ਦੱਸਿਆ ਵੀ ਹੋਇਆ ਵੀ ਜੇ ਬਾਹਰ ਕਰਦੇ ਆ ਜਾਂ ਅੰਦਰ ਕਰਦੇ, ਕਿਉਂਕਿ ਇੱਕ ਸਕਾਡ ਜਿਹੜੀ ਕਿ ਉਹਨਾਂ ਦੀ 15 ਦੀ ਨਿਕਲ ਕੇ ਆ ਗਈ ਆ, ਪਰ ਫੇਰ ਵੀ ਜੇ ਕਿਤੇ ਇੱਕ ਅੱਧਾ ਚੇਂਜ ਹੋ ਸਕਦਾ। ਗੰਭੀਰ ਦੇ ਹੁਣ ਪਤਾ ਨਹੀਂ ਦਿਮਾਗ ਵਿੱਚ ਕੀ ਆ। ਬਾਕੀ ਜਰੂਰ ਬਣੇ ਰਹੋ ਤੁਸੀਂ ਚੈਨਲ ਨਾਲ ਤੇ ਹੋਰ ਵੀਡੀਓ ਦੇਖਣ ਵਾਸਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਦੇਖ ਸਕਦੇ ਹੋ ਤੁਸੀਂ।